ਇਹ ਕੋਈ ਨਾ ਕਾ ਭਪੇਸ਼ ਬਗੇਰਜੀ ਦਾ ਬਹੁਤ ਤਨਵਾਗਿਆ ਤਰੀਕਾ ਚੋਣਾ ਹੈ ਇਹ ਨਾਲ ਹੀ ਸਮੂਚੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਅਸੀਂ ਬੈਠੇ ਹਾਂ ਚੰਨੀ ਸਾਹਿਬ ਬੈਠੇ ਆ ਹੁਣ ਸਾਹਿਬ ਪੂਰਾ ਕਮਾ ਮਦਰਗਾਹ ਤੇ ਨਾਲ ਤੇਰੀ ਕੁਬਾਲ ਖਾਸ ਕਰਕੇ ਰਾਜਕੁਮਾਰ ਰਵੀਕਾਂ ਜੀ ਅੱਜ ਉਪਦੇਸ਼ ਪਟੇਲ ਜੀ ਨੇ ਰਾਹੁਲ ਗਾਂਧੀ ਜੀ ਦੇ ਜਿਸ ਪ੍ਰਕਾਰ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਪੰਜਾਬ ਦੇ ਪ੍ਰਤੀ ਪੰਜਾਬ ਦੇ ਪ੍ਰਤੀ ਵੀਡੀਓ ਪਾ ਕੇ ਚਿੰਤਾ ਜ਼ਾਹਿਰ ਕੀਤੀ ਔਰ ਰਾਹੁਲ ਗਾਂਧੀ ਜੀ ਨੇ ਇਹ ਗੱਲ ਕਹੀ ਕਿ तमाम कांग्रेस के कार्यकर्ताओं को राहत कार्यों में ਕਿਹੜਾ ਜੀ ਤਾਂ ਜੋ ਕੋਈ ਵੀ ਪੰਜਾਬ ਦਾ ਵਿਅਕਤੀ ਭੁੱਖਾ ਪਿਆਸਾ ਨਾ ਰਹੇ ਜੋ ਕਾਂਗਰਸ ਪਾਰਟੀ ਕਰ ਸਕਦੀ ਹੈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਯੋਗਦਾਨ ਪਾ ਕੇ ਕਰਨਾ ਚਾਹੀਦਾ ਹੈ। ਬਾਵੀ ਨਾਲ ਉਹਨਾਂ ਨੇ ਬਪੇਸ਼ ਬਗੇਰ ਜੀ ਵੀ ਅੱਜ 2 ਦਿਨ ਦੇ ਦੌਰੇ ਤੇ ਅੱਜ ਇਥੋਂ ਚੱਲ ਕੇ ਤੇ ਉਹ ਫਾਜ਼ਿਲਕਾ ਤੱਕ ਯਾਨੀ ਕਿ 6 ਜ਼ਿਲ੍ਹੇ 2 ਦਿਨਾਂ ਦੇ ਵਿੱਚ ਦੌਰਾ ਕਰਨਗੇ ਕੱਲ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ ਕਿੱਥੇ ਕੀ ਰਾਹਤ ਪਹੁੰਚਾਉਣੀ ਹੈ ਉਹਰੇ ਤੇ ਵੀ ਸਾਡਾ ਕੰਮ ਕਰਨਗੇ ਪ੍ਰਦਰਸ਼ਨ ਕੇ ਤੇ ਰਾਹੁਲ ਗਾਦੀ ਜੀ ਨੂੰ ਇਸ ਬਾਰੇ ਕਾ ਮਗਰ ਕਾਲਾ ਸਕਰੀਨ ਆਨਦੀ ਤੇਰੀ ਯਾਰ ਕਾਂਗਰਸ ਪਾਰਟੀ तमाम ਜ਼ਿਲ੍ਹਿਆਂ ਦੇ ਵਿੱਚ ਆਪ ਦੇ ਲੈਵਲ ਤੇ ਸਾਰੀਆਂ ਕਮੇਟੀਆਂ ਬਣ ਕੇ ਅਸੀਂ ਰਾਹਤ ਕਾਰਜ ਤੇ ਕੁਝ ਬਿਲਫੁਲ ਪੇਟਾ ਹਰ ਲੋਕ ਸਭਾ ਵਾਈਸ ਕਾਂਗਰਸ ਪਾਰਟੀ ਨੇ ਤਕਰੀਬਨ ਤਕਰੀਬਨ ਕਾਂਗਰਸ ਦੇ ਵਰਕਰਾਂ ਨੇ 2 ਕਰੋੜ ਰੁਪਇਆ ਮੁਕਸਾ ਲੁਧਿਆਣਾ ਹਿਆਰਪੁਰ ਤੇ ਅੰਮ੍ਰਿਤਸਰ ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤਕਾਰ ਵਾਸਤੇ ਇਕੱਠਾ ਕੀਤਾ ਅੱਜ ਇੱਥੇ ਵੀਰਕਾ ਸਾਹਿਬ ਦਾ ਪ੍ਰੋਗਰਾਮ ਇਹਨਾਂ ਨੇ ਅੱਜ ਇਹ ਰਕਾ ਨੂੰ ਰਬਾਨੀ ਜੀ ਜਿਹੜੀ ਸਭ ਤੋਂ ਦਬਾਉਣੀ ਸੀ ਇਸ ਕਰਕੇ ਮੈਂ ਚੰਨੀ ਸਾਹਿਬ ਸਰਕਾਰੀਆ ਸਾਹਿਬ ਹੌਜਲਾ ਸਾਹਿਬ ਰੈਣੀ ਜੀ ਸਾਰੀ ਸਮੂਚੀ ਲੀਡਰਸ਼ਿਪ ਬੜ ਅਜਨਾਲਾ ਜੀ ਸਾਰੀ ਸਮੂਚੀ ਲੀਡਰਸ਼ਿਪ ਅੱਜ ਇਹ ਇੱਥੋਂ ਛੱਡੀ ਦੇਣ ਆਏ ਹੈ ਅਸੀਂ ਨੁਕਤਾਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਸਰਕਾਰ ਨੇ ਜੋ ਕੀਤਾ ਉਹਰਾ ਖੁਲਾਸਾ ਕਰਾਂਗੇ ਇਸ ਰਾਹਤ ਕਾਰਜ ਤੋਂ ਬਾਅਦ ਜਿਵੇਂ ਆਪਰੇਸ਼ਨ ਸੰਧੂਰ ਦਾ ਕੀਤਾ ਸੀ ਜਦੋਂ ਵਿਪਤਾ ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਆਂ ਪਰ ਇਹ ਕਿਉਂ ਹੋਇਆ ਕਿਵੇਂ ਹੋਇਆ ਇਹ ਵਿੱਚ ਇੰਦਰ ਦਾ ਕੀ ਗਲਤੀ ਹੈ ਹਾਂਜੀ ਸਰ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਵੀ ਤੇ ਪੰਜਾਬ ਦੇ ਜਿਹੜਾ ਸੈਕਟਰੀ ਹੋਊਰੀ ਕੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ ਕਿਉਂ ਹੋਇਆ ਇਹ ਸਭ ਕੁਝ ਕਿ ਹੋ ਸਕਦਾ 75% ਨੁਕਸਾਨ ਨਾ ਹੁੰਦਾ ਇਹ ਰੀਆਂ ਸਾਰੀਆਂ ਗੱਲਾਂ ਬਾਰੇ ਬਾਅਦ ਵਿੱਚ ਚਰਚਾ ਕਰਾਂਗੇ ਸਵਾਧੀ ਨਹੀਂ ਮੈਂ ਬੇਨਤੀ ਕਰਾਂਗਾ ਕਿ ਸਰਦਾਰ ਚੰਮਜੀ ਸਿੰਘ ਚੰਨੀ ਸਾਹਿਬ ਉਹ ਵੀ ਉਹ ਵੀ ਮੈਂ ਫਾਈਲ ਤੇ ਪਹੁੰਚ ਰਹੀ ਆ ਉਹ ਹੋ ਕੀ ਕਰਦੇ ਉਹ ਹੋ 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 ਨਾਲ ਧਿਆਨ ਨਾਲ ਆਰਾਮ ਨਾਲ ਆਰਾਮ ਨਾਲ ਆਜਾ ਕੇ ਆ ਗਏ ਆ ਕਾਜਣ ਕੇ ਮਾਈਕਲ ਪਿੱਛੇ ਯਾਰ ਯਾਰ ਥੋੜਾ ਪਿੱਛੇ ਬੈਗ ਕੇ ਲੋਕ ਵੀ ਲੀ ਜਾਂਦੇ ਆ ਆਲੇ ਜਿੱਦਾਂ ਵਾਦੇ ਸ਼ੁਰੂਆਤ ਚੁੱਕੀਏ ਥੋੜਾ ਪਿੱਛੇ ਥੋੜਾ ਪਿੱਛੇ ਬਬਲੂ ਯਾਰ ਕੀ ਕਰੀ ਜਾਂਦੇ ਹੋ ਵੀ ਕਾਂਗਰਸ ਪਾਰਟੀ ਯਾਰ ਇਹ ਰਾਹੁਲ ਗਾਂਧੀ ਜੀ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਸੰਸਦ ਕੜ ਦੇ ਸਾਫ ਦਾ ਮੰਨੂ ਆਨੰਦ ਕਰਦਾ ਪਾ। ਇਸ ਸਗੇਰ ਜੀ ਜਿਹੜੇ ਸਾਡੇ ਜਨਰਲ ਸੈਕਟਰੀ ਚਾਰਜ ਵੀ ਹੈ। ਉਹ ਪੰਜਾਬ ਚ ਆਏ ਹੈ। ਮੈਂ ਇਹਨਾਂ ਦਾ ਧੰਨਵਾਦੀ ਆ ਤੇ ਸਵਾਗਤ ਵੀ ਕਰਦਾ ਪੰਜਾਬ ਦੇ ਵਿੱਚ। ਪੰਜਾਬ ਦੇ ਹਾਲਾਤ ਬੁਝੂ ਸਾਰਿਆਂ ਨੂੰ ਪਤਾ। ਇਹ ਗੱਲ ਰਾਜਾ ਜੀ ਨੇ ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ। ਤੇ ਲੇਖਾ ਸਾਹਿਬ ਦਾ ਅਵਧਰਾ ਸਾਹਿਬਰਾ ਦਾ ਮੈਂ ਧੰਨਵਾਦ ਕਰੀਆ ਅਮਰਸਾ ਦੀ ਸਾਡੀ ਲੀਡਰਸ਼ਿਪ ਦਾ ਅੱਜ ਕਾਰਜਾਂ ਲਈ ਕਿਹੜਾ ਕਰ ਕਰਕੇ ਸਮਾਨ ਸਮਗਰੀ ਅੱਜ ਭੇਜਣੀ ਹੈ 50000 500 ਐਸਸੀ ਜਲੰਧਰ ਤੋਂ ਵੀ ਭੇਜੀ ਹੈ ਹਰ ਕਾਂਗਰਸੀ ਵਰਕਰ ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਹੈ ਕਿ ਜਿਹੜੀ ਸਰਕਾਰ ਹੈ ਇਹ ਹੱਥ ਟਾਲ ਦੇ ਵਿੱਚ ਸਮਾਰ ਪਈ ਹੈ ਮੁੱਖ ਮੰਤਰੀ ਬਿਮਾਰ ਨਹੀਂ ਹੈ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ ਤੇ ਇਹਨਾਂ ਦੇ ਆਪਣਾ ਕਾਟੂਕਲੇਸ ਹੈ ਜਿਹਦੇ ਕਰਕੇ ਹਸਤਾੜਾ ਜਾ ਕੇ ਪੈ ਗਿਆ ਤੇ ਨਾਲ ਨਾਲ ਇੱਕ ਉਹ ਫੜ ਭਜਿਆ ਫਿਰਦਾ ਹੈ ਫੁੱਫੜ ਦਾ ਵਿਆਜ ਮਾਰਦੀ ਹੁੰਦਾ ਇਹ ਸਰਕਾਰ ਵੀ ਦੀ ਵੀ ਕਾਟੂਕਲੇਸ ਉਹਦੇ ਨਾਲ ਪਿਆ ਹੋਇਆ ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜਪੀਟਾਂ ਦੀ ਮਦਦ ਕਰਨ ਦੇ ਲਈ ਕਿ ਕੱਲ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਹੜਾ-ਕਿਹੜਾ ਰਾਹਤ ਕਾਰਡ ਦਿੱਤੇ ਜਾਣ ਕੱਲ ਹੋਣੀ ਸੀ ਕੈਬਨਿਟ ਦੀ ਮੀਟਿੰਗ ਉਹ ਵੀ ਇਹਨਾਂ ਨੇ ਆਪਣੇ ਕਾਰਨ ਪਲੇਸ ਕਰਕੇ ਪੋਸਟਪੋਨ ਕਰ ਦਿੱਤੀ ਹੈ ਇਹ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਵਰਕਰ ਹਰ 프ਰੰਟ ਤੇ ਜੂਝ ਰਹੇ ਹੈ ਪੰਜਾਬੀ ਹਰ 프ਰੰਟ ਤੇ ਜੂਝ ਰਹੇ ਹੈ ਇਹ ਲੋਕਾਂ ਨੇ ਆਪ ਇਸ ਮਹਿਮਨ ਨੂੰ ਸਾਹਮਣੇ ਆ ਇਹ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ ਹਰ ਲੋਕ ਪੰਜਾਬ ਦੇ ਲੱਗੇ ਹੋਏ ਆ ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਭੇਸ ਬਗੇਲ ਜੀ ਰਾਹੁਲ ਗਾਂਧੀ ਜੀ ਜਾਂ ਨਾਲ ਉਹਨਾਂ ਦੇ ਹਦੇਸ਼ਾਂ ਅਨੁਸਾਰ ਆ ਕੇ ਆਏ ਮੈਂ ਇਹਨਾਂ ਦਾ ਸਵਾਗਤ ਕਰਦਾ ਕਿ ਰਾਹੁਲ ਗਾਂਧੀ ਜੀ ਲਈ ਮੈਸੇਜ ਵੀ ਇਹ ਉਮੀਦ ਹੈ ਕਿ ਉਹ ਵੀ ਆਉਣਗੇ ਅਸੀਂ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁੱਖ ਦੀ ਘੜੀ ਚ ਕੱਢਣਾ ਹੈ ਸਰਕਾਰ ਦਾ ਸਾਡੀ ਮਦਦ ਕਰਨ ਚਾਹੇ ਨਾ ਕਰਨ ਖਰਚ ਉਹਨਾਂ ਦਾ ਬਣਦਾ ਹੈ ਲੇਕਿਨ ਉਹ ਭੱਜ ਜਾਂਦੇ ਅਜੇ ਇੱਕ ਮੁੱਖ ਮੰਤਰੀ ਨੂੰ ਬਦਲਦੀ ਬਦਲਦੀ ਜਰੀ ਹੈ ਇੱਕ ਇਸੋ ਦੇ ਕਾਵਿਆ ਚੱਲ ਰਹੀ ਹੈ ਗੱਲਾਂ ਹੋ ਰਹੀਆਂ ਨੇ ਕਹਿੰਦੇ ਕੇਸ਼ਰੀਵਾਲ ਸਾਹਿਬ ਮੁੱਖ ਮੰਤਰੀ ਬਣਦੇ ਆ ਚੰਦਰ ਚੰਦਰ ਮਾਈ ਕਰੀਂ ਇੱਧਰ ਮਾਈਕ ਕਰ ਦਿਓ ਕਿ ਮਾਈਕ ਮਾਈਕ ਆ ਰਹੀ ਹੈ ਆ ਰਹੀ ਤੇਰੇ ਇੱਧਰ ਮਾਈਕ ਨੂੰ ਜਾਣ ਕੇ ਤੇ ਮਾਰ ਜਾਨੇ ਮੁਰਜੇ ਲੜੋ ਮੇਰਾ ਬਾਹਰ ਲੜੋ ਲਾਈਵ ਕਰਦੇ ਹੋਏ ਆ ਕਬੂਲੋ ਅਸੀਂ ਹੋਰ ਵੀ ਗੱਲ ਕਰਾਂਗੇ ਮੰਤਰੀ ਦੀ ਗੱਲ ਕਰ ਰਹੇ ਹਾਂ ਮੰਤਰੀ ਦੀ ਗੱਲ ਪਿਆਰਾ ਪਿਛੇ ਉਹਨਾਂ ਦਾ ਥੋੜਾ ਯਾਰ ਸੀ ਥੋੜਾ ਹੀ ਤੀਨੇ ਬਦਲ ਆਏ ਸੀ ਇਹੋ ਜਿਹੇ ਤਰ੍ਹਾਂ ਦੇ ਆ ਗਏ ਕਿਹੜੀ ਅੱਜ ਸਰ ਜੀ ਫਾਟੇ ਨਹੀਂ ਹੈਗੇ ਕਹਿੰਦੇ ਜੀ ਤਾਂ ਚਾਰ ਗੱਡੀਆਂ ਰਵਾਂ ਨਾ ਕਿ ਜਾਰੀ ਹੈ ਉਹ ਪਰੂਤ ਲੈਣਾ ਬੌਸ ਕੈਮਰਾ ਨਾਲ ਕੈਮਰਾ ਆਟ ਕਰ ਰਹੇ ਹਾਂ ਠੀਕ ਹੈ

जानमाल का नुकसान हुआ कितने कितने लोगों की मौत हुई इसके बारे में जानकारी सरकार से दूसरी तरफ बाढ़ प्रभावित तो लोगों के लिए कोई राहत आसान बाढ़ पीड़ितों की पंजाब के लोगों को उसे अपने हाथ भी छोड़ दिया है लेकिन कांग्रेस पार्टी ने हमारे ਜਾ ਸੰਸਦ ਵੀ ਭਗੀ ਬੈਂਡ ਜੀ ਤੇ ਮੇਰੇ ਉੱਤੇ ਕੀ ਭਰ ਪਾਣ ਨੇ ਦੀਨ ਕੀ ਤੇ ਆ ਦੇਖ ਰੱਖ ਨੂੰ ਹਮਾਰੇ ਜ਼ਿਲ੍ਹਾ ਦੇ ਪ੍ਰਸ਼ਾਸਕੀ ਸਭੀ ਕਰਮਚਾਰੀ ਅਤੇ ਨੇਤਾ ਮੈਂ ਪ੍ਰਸਾਦ ਜੀ ਨੇ ਕਿਹਾ